ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ੍ਹ ਜੀ ਜੋ ਘਟਨਾ ਦੇ ਕਾਰਨ ਅੱਜ ਜਿਹੜਾ ਉਹ ਭੰਡਾਰੀ ਪੁਲ ਜਿਹੜਾ ਉਹ ਬੰਦ ਹੋ ਚੁੱਕਾ ਵਾ ਔਰ ਸਾਧ ਸੰਗਤ ਨੂੰ ਔਰ ਅੰਮ੍ਰਿਤਸਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਪੂਰਾ ਜਿਹੜਾ ਉਹ ਸਹਿਯੋਗ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਜੀ, ਮੰਗ ਕੀ ਹੈ? ਕਿਉਂਕਿ ਦੋਸ਼ੀ ਤਾਂ ਫੜ ਲਿਆ ਗਿਆ, ਉਹ ਤੇ ਮੰਗ ਕੀ ਹੈ ਹੋਰ?
ਮੰਗ ਹਲੇ ਹੁਣ ਵੇਖੋ ਕੌਮ ਸਾਰੀ ਇਕੱਠੀ ਹੋ ਰਹੀ ਆ, ਜੋ ਸਮਾਜ ਦੀ ਮੰਗ ਹੋਏਗੀ ਉਹਦੇ ਵਿੱਚ ਜਿਹੜਾ ਸਾਰਾ ਪੂਰਾ ਉਤਰਿਆ ਜਾਊਗਾ। ਸਾਧ ਸੰਗਤ ਨੂੰ ਅਪੀਲ ਕਰਦੇ ਕਿ ਉਹਨਾਂ ਨੂੰ ਤੇ ਬਹੁਤ ਜਿਹੜੀ ਕੜੀ ਤੋਂ ਕੜੀ ਜਿਹੜੀ ਸਜ਼ਾ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਇਹੋ ਜਿਹੇ ਬੰਦੇ ਨੂੰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਂ ਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੋ ਬੀਤੇ ਦਿਨੀ ਕੱਲ ਜੋ ਦੁਖਦਾਈ ਘਟਨਾ ਕੀਤੀ ਗਈ ਹੈ, ਸਾਡੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸਰੂਪ ਨਾਲ ਜੋ ਤੋੜਫੋੜ ਕੀਤੀ ਗਈ ਹੈ, ਉਹਨਾਂ ਪਾਪੀਆਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ। ਔਰ ਅੱਜ ਦੇ ਦਿਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਵੱਲੋਂ ਜੋ ਕਿ ਭੰਡਾਰੀ ਪੁਲ ਨੂੰ ਬੰਦ ਕੀਤਾ ਗਿਆ ਔਰ ਸੇਵਾਦਾਰਾਂ ਨੂੰ ਸ਼ਹਿਰ ਸ਼ਹਿਰ, ਸਾਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਾਈ ਗਈ ਹੈ ਔਰ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਸੀ ਸਾਹਿਬ ਪਾਤਸ਼ਾਹ ਜੀ ਵੱਲੋਂ, ਉਹਨੂੰ ਸੰਪੂਰਨ ਰੰਗ ਦੇਣ ਵਾਸਤੇ ਅੱਜ ਸੇਵਾਦਾਰ ਘੱਲੇ ਨੇ। ਤੇ ਅਸੀਂ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ, ਆਦੇਸ਼ ਕਰਦੇ ਹਾਂ ਕਿ ਅੱਜ ਦੇ ਦਿਨ ਜਿਹੜਾ ਕਿ ਇਹ ਮੁਕੰਮਲ ਬੰਦ ਦੀ ਜਿਹੜੀ ਕਾਲ ਸਾਹਿਬ ਪਾਤਸ਼ਾਹ ਜੀ ਵੱਲੋਂ ਦਿੱਤੀ ਗਈ ਹੈ, ਇਹਨੂੰ ਬੰਦ ਕਰਨਾ ਚਾਹੀਦਾ ਹੈ ਔਰ ਸੰਤ ਸਮਾਜ ਦਾ ਸਾਥ ਦੇਣਾ ਚਾਹੀਦਾ ਹੈ।
ਮਹਾਰਾਜ ਜੀ, ਹੋਰ ਮੰਗ ਕੀ? ਕਿਉਂਕਿ ਦੋਸ਼ੀ ਤਾਂ ਕੱਲ ਦਾ ਫੜ ਚੁੱਕੇ ਗਏ ਤੇ ਪੁਲਿਸ ਨੇ ਕਿਹਾ ਵੀ ਉੱਤੇ ਕਾਰਵਾਈ ਵੀ ਕੀਤੀ ਗਈ, ਹੋਰ ਕੀ ਮੰਗ ਹੈ ਜੀ?
ਹਾਂਜੀ, ਸਾਡੀ ਮੰਗ ਇਹ ਹੈ ਕਿ ਦੇਖੋ, ਐਡਾ ਵੱਡਾ ਕਾਂਡ ਜਿਹੜਾ ਕੀਤਾ, ਜਿਹੜਾ ਕਿ ਜਿਸ ਪਾਪੀ ਨੇ ਪਾਪ ਕੀਤਾ ਹੈ, ਉਹ ਇਕੱਲੇ ਪਾਪੀ ਨੇ ਪਾਪ ਨਹੀਂ ਕੀਤਾ, ਉਹਦੇ ਨਾਲ ਜਿਹੜੇ ਵੀ ਜਿੰਨੇ ਵੀ ਲੋਕ ਇਨਵੋਲਵ ਨੇ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਦੇਖੋ, ਉਹਨੂੰ ਹਥੌੜਾ ਕਿਹਨੇ ਪ੍ਰੋਵਾਈਡ ਕਰਾਇਆ, ਉਹਨੂੰ ਮਸ਼ੀਨ ਜਿਹੜੀ ਪ੍ਰੋਵਾਈਡ ਕਿਹਨੇ ਕਰਾਈ ਹੈ, ਇਹਨਾਂ ਸਾਰਿਆਂ ਨੂੰ ਜਿਹੜੀ ਕਿ ਬਣਦੀ ਕਾਰਵਾਈ ਔਰ ਸੰਤ ਸਮਾਜ ਵੱਲੋਂ ਜਿਹੜੀ ਕਿ ਇਸ ਬੰਦੇ ਨੇ ਜਿਹੜੀ ਦੁਖਦਾਈ ਘਟਨਾ ਜਿਹੜੀ ਕੀਤੀ ਹੈ, ਇਹਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਮੰਗਦੇ ਆ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਬੰਧ ਕੀਏ ਗਏ ਆ ਜਾਂ ਫਿਰ
ਇਹ ਕੱਲ੍ਹ ਜਿਹੜੀ ਘਟਨਾ ਵਾਪਰੀ ਸੀਗੀ ਤੇ ਟਾਊਨ ਹਾਲ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਸ਼ਰਾਰਤ ਹੋਈ ਹੈ, ਭਾਰਤੀ ਸੰਵਿਧਾਨ ਦੇ ਜਿਹੜੀ ਪ੍ਰਤੀਰੂਪ ਸੀ ਉਹਦੇ ਨਾਲ ਤੋੜ ਭੰਨ ਕਰਕੇ ਉਹਦੀ ਨੁਕਸਾਨ ਪਹੁੰਚਾਇਆ ਗਿਆ। ਉਹਦੇ ਸੰਬੰਧ ਵਿੱਚ ਅੱਜ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਉਹਦੇ ਸੰਬੰਧ ਵਿੱਚ ਅਸੀਂ ਦੱਸਣਾ ਚਾਹੁੰਦੇ ਵੀ ਅਸੀਂ ਪਹਿਲਾਂ ਹੀ ਇਸ ਸੰਬੰਧ 'ਚ ਪਰਚਾ ਦਰਜ ਕਰਕੇ ਬਹੁਤ ਹੀ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਹੈ ਤੇ ਦੋਸ਼ੀ ਨੂੰ ਅਰੈਸਟ ਵੀ ਕਰ ਲਿਆ। ਉਹਦੀ ਪਛਾਣ ਆਕਾਸ਼ ਸਿੰਘ ਸਨ ਆਫ ਭੁਪਿੰਦਰ ਸਿੰਘ ਵਾਸੀ ਧਰਮਕੋਟ ਹੋਈ ਹੈ। ਉਹਦੇ ਕੋਲ ਪ੍ਰੋਪਰ ਪੁੱਛਗਿੱਛ ਚੱਲ ਰਹੀ ਹੈ, ਇੰਟਰੋਗੇਸ਼ਨ ਉਹਦੀ, ਤੇ ਅਸੀਂ ਡਿਊਰਿੰਗ ਇੰਟਰੋਗੇਸ਼ਨ ਜੋ ਵੀ ਫੈਕਟਸ ਹੋਣਗੇ ਵੀ ਉਹਦੇ ਨਾਲ ਕੋਈ ਹੋਰ ਸੀਗਾ ਜਾਂ ਨਹੀਂ ਸੀ, ਕਿੱਦਾਂ ਆਇਆ ਸੀ ਉਹ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ।
ਕਿੰਨੇ ਧੜਿਆਂ ਦੇ ਵੱਲੋਂ ਅੱਜ ਅੰਮ੍ਰਿਤਸਰ ਬੰਦ ਕਰਵਾਇਆ ਗਿਆ ਹੈ ਕਿ ਮਾਹੌਲ ਨੂੰ ਸ਼ਾਂਤ ਰੱਖਣ ਵਾਸਤੇ ਕੀ ਪੁਲਿਸ ਦੇ ਪ੍ਰਬੰਧ ਹੈਗੇ?
ਇਹ ਦੇਖੋ ਜੀ, ਸਮੂਹ ਸਮਾਜ ਜਿਹੜਾ ਅਨੁਸੂਚਿਤ ਜਾਤੀਆਂ ਜਾਂ ਅਨੁਸੂਚਿਤ ਕਬੀਲੇ ਆ, BC ਵੀ ਕੁਛ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ। ਉਹਦੇ ਸੰਬੰਧ ਵਿੱਚ ਸਾਰੇ ਸ਼ਹਿਰ ਦੇ ਵਿੱਚ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ ਆ, ਅਲੱਗ-ਅਲੱਗ ਹਿੱਸੇ ਦੇ ਵਿੱਚ ਅਲੱਗ-ਅਲੱਗ ਅਫਸਰ ਲਾਏ ਗਏ ਨੇ ਤੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜਾ ਆਪਣੀ ਕਾਲ ਦਿੱਤੀ ਆ ਉਹ ਸ਼ਾਂਤੀ ਦੇ ਨਾਲ ਇਹਨੂੰ ਪੂਰੀ ਕਰੋ, ਕਿਸੇ ਦੇ ਨਾਲ ਆਪਾਂ ਧੱਕਾ ਨਹੀਂ ਕਰਨਾ। ਇਸ ਤੋਂ ਬਾਅਦ ਜੇ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਗੈਰ ਕਾਨੂੰਨੀ ਕੋਈ ਗਤੀਵਿਧੀ ਕਰੂ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ? ਹਰਿਮੰਦਰ ਸਾਹਿਬ ਜਾ ਰਹੇ ਆ, ਰਸਤਾ ਤੋਂ ਕੋਈ ਸੰਗਤ ਵੀ ਜਾ ਰਹੀ ਹੈ।
ਦੇਖੋ, ਇਹ ਰਸਤਾ ਹੈਰੀਟੇਜ ਸਟਰੀਟ ਆਪਣਾ ਦਰਬਾਰ ਸਾਹਿਬ ਨੂੰ ਜਾਂਦਾ ਹੈ। ਸੰਗਤ ਨੂੰ ਇਹੀ ਅਪੀਲ ਆ ਵੀ ਤੁਸੀਂ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ, ਸ਼ਰਧਾ ਦੇ ਨਾਲ ਹਰਿਮੰਦਰ ਸਾਹਿਬ ਆਓ, ਆਪਣੇ ਦਰਸ਼ਨ ਕਰੋ, ਆਪਣਾ ਵਾਪਸ ਜਾਓ।